ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਹਿਲੀ ਵਾਰ ਨਿੱਕਾ ਜਿਹਾ ਬਲੌਗ ਬਣਾਉਣ ਲੱਗੇ ਆ ਤੇ ਅਸੀਂ ਨਵਾਂ ਫੋਨ ਲੈਣ ਚੱਲੇ ਆ, ਪਰ ਡਿਸਾਈਡ ਨਹੀਂ ਕੀਤਾ ਆਈਫੋਨ ਸਤਾਰਾਂ ਲੈਣਾ ਜਾਂ ਅਲਟਰਾ ਲੈਣਾ। ਤੇ ਅੱਜ ਤੁਹਾਨੂੰ ਜਾ ਕੇ ਉੱਥੇ ਵਿਖਾਉਣੇ ਆ। ਬੈਸਟ ਬਾਏ ਤੇ ਜਾ ਰਹੇ ਆ ਫੋਨ ਲੈਣ, ਦਿਖਾਉਣੇ ਤੁਹਾਨੂੰ ਮਾਹੌਲ ਕੀ ਬਾਹਰ ਦਾ। ਹਾਂਜੀ, ਗੱਡੀ ਤੇ ਬੈਠਣ ਲੱਗੇ ਆ ਤੇ ਬਾਹਰ ਮੀਂਹ ਬਹੁਤ ਪਈ ਜਾਂਦਾ, ਬਹੁਤ ਜ਼ਿਆਦਾ ਮੀਂਹ, ਤੇ ਰਸਤੇ 'ਚ ਵਿਖਾਉਣੇ ਤੁਹਾਨੂੰ ਅੱਜ। ਤੇ ਵਲੋਗ ਵਧੀਆ ਲੱਗਾ ਤਾਂ ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਹਾਂਜੀ, ਜਾ ਰਹੇ ਹਾਂ ਅਸੀਂ, ਰਸਤੇ 'ਚ ਪਹਾੜੀਆਂ ਦੇਖ ਸਕਦੇ ਹੋ। ਹਾਂਜੀ, ਗੱਡੀ ਅਸੀਂ ਪਾਰਕ ਕਰਤੀ ਹੈ ਤੇ ਆ ਗਿਆ ਬਾਈ। ਇੱਥੋਂ ਦੇਖਣੇ ਆ ਫੋਨ ਅੱਜ। ਇਹ ਅਮਰੀਕਾ ਦਾ ਸਭ ਤੋਂ ਵੱਡਾ ਲਾ ਲਓ ਮਾਲ, ਜਿੱਥੇ ਹਰ ਚੀਜ਼ ਇੱਥੇ ਮਿਲਦੀ ਹੈ। ਇੱਥੇ ਅੱਜ ਫੋਨ ਦੇਖਦੇ ਆ। ਸਵਰਨ ਸਿੰਘ ਜਾ ਰਹੇ ਨੇ, ਬਹੁਤ ਚਾਅ ਫੋਨ ਦਾ। ਹਾਂਜੀ, ਅੰਦਰ ਐਂਟਰ ਹੋ ਗਏ ਆ। ਐਪਲ ਦੀਆਂ ਵਾਚ ਲੱਗੀਆਂ ਹੋਈਆਂ ਨੇ, ਅੱਠ ਸੌ ਡਾਲਰ, ਤਿੰਨ ਸੌ ਡਾਲਰ, ਦੋ ਸੌ ਡਾਲਰ। ਉੱਧਰ ਫੋਨ ਲੱਗੇ ਨੇ ਤੇ ਸਭ ਫੋਨ, ਐਲਸੀਡੀਆਂ, ਮੋਬਾਈਲ ਸਭ ਕੁਝ ਮਿਲਦਾ ਇੱਥੇ। ਆ ਏਅਰਪੋਡਸ ਲੱਗੇ ਆ ਤੇ ਆਹ ਫੋਨ ਲੱਗੇ ਹੋਏ ਨੇ। ਆ ਗੂਗਲ ਦੇ ਫੋਨ ਬਹੁਤ ਚੱਲਦੇ ਇੱਥੇ, ਗਿਆਰਾਂ ਗਿਆਰਾਂ ਸੌ ਡਾਲਰਾਂ ਦੇ। ਤੇ ਹਾਂਜੀ ਹਾਂਜੀ, ਲੈਣ ਤਾਂ ਗਏ ਆਈਫੋਨ, ਪਰ ਸਵਰਨ ਸਿੰਘ ਨੂੰ ਅਲਟਰਾ ਪਸੰਦ ਆ ਗਿਆ ਤੇ ਇਹ ਕਹਿੰਦਾ ਅਲਟਰਾ ਹੀ ਲੈਣਾ, ਆਈਫੋਨ ਨਹੀਂ ਲੈਣਾ। ਤੇ ਅਸੀਂ ਹੁਣ ਲੈ ਕੇ ਗੱਡੀ 'ਚ ਬਹਿਣ ਲੱਗੇ ਹਾਂ। ਲਓ ਜੀ, ਫੜੋ ਜੀ ਅਲਟਰਾ, ਇਹ ਅਨਬਾਕਸ ਕਰਨਾ ਇਹਨੂੰ। ਹਾਂਜੀ, ਨਵਾਂ ਫੋਨ ਆ ਗਿਆ ਜੀ, ਹੁਣ ਓਪਨ ਹੋਣ ਲੱਗਾ ਜੀ। ਕਰੋ ਸਵਰਨ ਸਿੰਘ ਜੀ ਓਪਨ। ਕੀ ਗਿੱਲੇ ਹੱਥ ਸੀ? ਗਿੱਲੇ ਹੱਥ?
ਆਹ।
ਲਓ ਜੀ, ਪਰ ਮੈਂ ਤਾਂ ਕਿਹਾ ਸੀ ਆਈਫੋਨ ਲੈ, ਪਰ ਆਈਫੋਨ ਨਹੀਂ ਲਿਆ ਨੇ।
ਵਾਹਿਗੁਰੂ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ।
ਤੇ ਦੇਖੋ, ਔਨ ਕਰੋ ਜੀ। ਕਿੰਨੇ ਜੀਬੀ ਹੈ?
ਪੰਜ ਸੌ ਬਾਰਾਂ।
ਪੰਜ ਸੌ ਬਾਰਾਂ ਜੀਬੀ ਮੁੱਕਦੀ ਨਹੀਂ।
ਸਾਰੀ ਉਮਰ ਹੀ।
ਹੂੰ, ਔਨ ਕਰੋ।
ਚਲੋ ਜੀ, ਸਟਾਰਟ ਕਰੋ। ਆਹ ਦੇਖੋ ਜੀ।
ਹੂੰ।
ਤੇ ਕਿਵੇਂ ਦਾ ਫੀਲ ਹੋ ਰਿਹਾ ਜੀ?
ਬਹੁਤ ਵਧੀਆ ਜੀ।
ਹੈ?
ਬਹੁਤ ਵਧੀਆ।
ਓਕੇ।
ਓਕੇ।
ਓਕੇ ਰਿਪੋਰਟ ਨਾ?
ਓਕੇ।
ਹਾਂ, ਤੇ ਹੁਣ ਸਿਮ ਸੂਮ ਪਾਉਣੇ ਆ ਤੇ ਇਹਨੂੰ ਔਨ ਕਰਦੇ ਆ ਤੇ ਚਲਾਉਣੇ ਆ ਜੀ। ਤੇ ਸਾਰੇ ਦਿਓ ਵਧਾਈਆਂ ਸਵਰਨ ਸਿੰਘ ਨੂੰ, ਫੋਨ ਨਵਾਂ ਲੈ ਲਿਆ ਅਲਟਰਾ। ਧੰਨਵਾਦ ਜੀ।